ਹੋ ਗਏ। ਜਿਸ ਗੁਰੂ ਨਾਲ ਜੁੜ ਕੇ ਇਹ ਕਾਂ ਬਿਰਤੀ ਤੋਂ ਹੰਸ ਬਿਰਤੀ ਦੇ ਮਾਲਕ ਬਣੇ ਸੀ, ਉਸੇ ਗੁਰੂ ਤੋਂ ਉਲਟ ਹੋ ਕੇ, ਉਸੇ ਗੁਰੂ ਤੋਂ ਬੇਮੁਖ ਹੋ ਕੇ ਇਹ ਹੰਸ ਤੋਂ ਮੁੜ ਜਿਹੜਾ ਹੈ ਉਹ ਕਾਂ ਬਣ ਗਏ। ਇਹ ਇਸੇ ਤਰ੍ਹਾਂ ਹੀ ਚੱਲੇਗਾ। ਹੱਲ ਕੀ ਹੈ? ਹੁਣ ਤਾਂ ਬਨੇਰੇ ਨਹੀਂ ਰਹਿ ਗਏ, ਪਹਿਲਾਂ ਬਨੇਰਿਆਂ ਤੇ ਕਾਂ ਆਉਂਦੇ ਹੁੰਦੇ ਸੀ। ਹੱਲ ਇਹੀ ਹੈ ਸਾਧ ਸੰਗਤ ਜੀ, ਜਦੋਂ ਤੁਹਾਡੇ ਦਰਾਂ ਦੇ ਉੱਤੇ ਅਜਿਹੇ ਕਾਂ ਆਉਣ, ਉਹਨਾਂ ਨੂੰ ਮਾਰ ਕੇ ਭਜਾਓ। ਤੇ ਜਦੋਂ ਅਸੀਂ ਇਹਨਾਂ ਕਾਵਾਂ ਨੂੰ ਮਾਰ ਕੇ ਭਜਾਉਣ ਲੱਗ ਪਏ, ਇਹ ਬਿਰਤੀਆਂ ਕਾਵਾਂ ਦੀਆਂ ਖਤਮ ਹੋ ਜਾਣਗੀਆਂ, ਫਿਰ ਕਿਸੇ ਨਾਲ ਜ਼ਿਆਦਤੀ ਨਹੀਂ ਹੋਏਗੀ। ਇਹ ਕਹਾਣੀ ਹੈ ਕਾਲਪਨਿਕ, ਪ੍ਰਚਲਿਤ, ਬੜੀ ਸਿੱਖਿਆਦਾਇਕ। ਬੜੀਆਂ ਕਹਾਣੀਆਂ ਨੇ ਮੇਰੀ ਸਿਮਰਤੀ ਦੇ ਵਿੱਚ, ਬੜੀਆਂ ਸਿੱਖ ਇਤਿਹਾਸ ਦੀਆਂ ਉਦਾਹਰਣਾਂ ਨੇ, ਬੜੀਆਂ ਗੁਰਬਾਣੀ ਦੇ ਪ੍ਰਮਾਣ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸੰਗਤਾਂ ਦੇ ਨਾਲ ਸਾਂਝੇ ਕਰਦੇ ਰਹਾਂਗੇ। ਔਰ ਆਪਾਂ ਨੇ ਕੇਵਲ ਕਾਵਾਂ ਨੂੰ ਭਜਾਉਣਾ ਨਹੀਂ ਹੈ, ਬਲਕਿ ਆਪਾਂ ਨੇ ਉਹਨਾਂ ਦੀਆਂ ਬਿਰਤੀਆਂ ਖਤਮ ਕਰਕੇ ਇਹ ਕਹਾਣੀਆਂ ਜਿਹੜੀਆਂ ਨੇ, ਜਿਵੇਂ ਉਸ ਪੰਚਤੰਤਰ ਦੀਆਂ ਕਹਾਣੀਆਂ ਨੇ ਰਾਜੇ ਦੇ ਪੁੱਤ ਨੂੰ ਰਾਜ ਤਖਤ ਤੇ ਬਿਠਾਤਾ ਸੀ ਨਾ, ਇਹੋ ਜਿਹੀਆਂ ਕਹਾਣੀਆਂ ਜਿਹੜੀਆਂ ਨੇ, ਜਦੋਂ ਅਸੀਂ ਸੁਣ ਲਈਆਂ, ਸਮਝ ਗਏ, ਅਸੀਂ ਖੁਦ ਜਦੋਂ ਸਾਨੂੰ ਗੁਰਬਾਣੀ ਦੀ, ਗੁਰਮਤਿ ਦੀ ਸਮਝ ਲੱਗ ਗਈ, ਜਦੋਂ ਗੁਰਬਾਣੀ ਦੀ, ਗੁਰਮਤਿ ਦੀ ਸਾਨੂੰ ਸਮਝ ਲੱਗ ਗਈ, ਫਿਰ ਇਹ ਕੁਝ ਕਾਂ ਬਿਰਤੀਆਂ ਵਾਲੇ ਲੋਕ ਸਾਡਾ ਕੁਝ ਨਹੀਂ ਵਿਗਾੜ ਸਕਣਗੇ, ਕੁਝ ਨਹੀਂ ਵਿਗਾੜ ਸਕਣਗੇ। ਇਹ ਬਿਰਤੀਆਂ ਨੇ, ਇਹ ਬਿਰਤੀਆਂ ਨੇ ਜਿਹੜੀਆਂ ਹਉਮੈ ਨਾਲ ਭਰੀਆਂ, ਹੰਕਾਰ ਨਾਲ ਭਰੀਆਂ, ਔਰ ਇਹਨਾਂ ਦਾ ਸੁਭਾਅ ਹੈ, ਜਿਵੇਂ ਧੰਨ ਗੁਰੂ ਰਾਮਦਾਸ ਜੀ ਕਹਿੰਦੇ ਨੇ, ਕਾਗ ਬਤਨ ਬਿਸਟਾ ਮਹਿ ਬਾਸ, ਕਾਂਗ ਦੀ ਚੁੰਝ ਗੰਦਗੀ ਚ ਹੁੰਦੀ ਹੈ। ਇਹਨਾਂ ਦਾ ਸੁਭਾਅ ਹੈ। ਅਸੀਂ ਇਹਨਾਂ ਨੂੰ ਪਛਾੜਨ ਵਾਸਤੇ ਹੰਸ ਬਿਰਤੀਆਂ ਵਾਲੇ ਲੋਕਾਂ ਦਾ ਜਿਹੜਾ ਸਮੂਹ ਜਿਹੜਾ ਹੈ ਉਹ ਤਿਆਰ ਕਰਨਾ। ਜਦੋਂ ਅਸੀਂ ਹੰਸ ਬਿਰਤੀਆਂ ਵਾਲੇ ਲੋਕਾਂ ਦਾ, ਤੇ ਸੱਚ ਜਾਣਿਓ, ਕੌਮ ਵੀ ਚੜ੍ਹਦੀ ਕਲਾ 'ਚ ਜਾਏਗੀ, ਪੰਥ ਵੀ ਚੜ੍ਹਦੀ ਕਲਾ 'ਚ ਜਾਏਗੀ, ਔਰ ਸਾਡੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਮੁੜ ਬੁਲੰਦੀਆਂ ਛੂਹਣਗੀਆਂ। ਮੈਂ ਬਹੁਤ ਵਾਰ ਸਟੇਜਾਂ ਦੇ ਉੱਤੇ ਕਿਹਾ ਕਿ ਸਾਡੀਆਂ ਸੰਸਥਾਵਾਂ ਕਮਜ਼ੋਰ ਕਰ ਦਿੱਤੀਆਂ ਗਈਆਂ ਨੇ, ਕਮਜ਼ੋਰ ਕਰ ਦਿੱਤੀਆਂ। ਪਤਾ ਕਿਉਂ ਕਮਜ਼ੋਰ ਕੀਤੀਆਂ?
ਜੇ ਸਾਡੀਆਂ ਸੰਸਥਾਵਾਂ ਮਜ਼ਬੂਤ ਹੁੰਦੀਆਂ ਨਾ, ਤੇ ਇਹ ਸੰਸਥਾਵਾਂ ਸਿੱਖ ਨੂੰ ਨਾਮ, ਬਾਣੀ ਤੇ ਕਿਰਤ ਨਾਲ ਜੋੜਨ ਦਾ ਕਾਰਜ ਕਰਦੀਆਂ। ਜਦੋਂ ਸੰਸਥਾਵਾਂ ਮਜ਼ਬੂਤ ਹੁੰਦੀਆਂ ਨੇ, ਸੰਸਥਾਵਾਂ ਨਾਮ, ਬਾਣੀ ਤੇ ਕਿਰਤ ਨਾਲ ਜੋੜਦੀਆਂ ਨੇ, ਤੇ ਨਾਮ, ਬਾਣੀ ਤੇ ਕਿਰਤ ਦੇ ਨਾਲ ਜੁੜਿਆ ਜਿਹੜਾ ਵਿਅਕਤੀ ਹੈ, ਫਿਰ ਉਹਨਾਂ ਵਿਅਕਤੀਆਂ ਦੇ ਵਿੱਚੋਂ ਜਿਹੜਾ ਹੈ ਉਹ ਅੱਛੇ ਪੋਲੀਟੀਸ਼ੀਅਨ ਨਿਕਲਦੇ ਆ। ਤੇ ਅਜੋਕੇ ਪੋਲੀਟੀਸ਼ੀਅਨਾਂ ਨੇ ਇਸ ਕਰਕੇ ਸਿੱਖ ਸੰਸਥਾਵਾਂ ਖਤਮ ਕਰਤੀਆਂ ਕਿ ਨਾਮ, ਬਾਣੀ ਤੇ ਕਿਰਤ ਦੇ ਨਾਲ ਇਹ ਜੋੜਨ ਦੇ ਸਮਰੱਥ ਨਾ ਰਹਿਣ, ਸਿੱਖ ਸਮਰੱਥ ਨਾ ਬਣਨ। ਜੇ ਸਮਰੱਥ ਬਣ ਗਏ ਤੇ ਇਹ ਪੋਲੀਟੀਸ਼ੀਅਨ ਬਣਨਗੇ ਖੁਦ, ਤੇ ਜੇ ਇਹ ਪੋਲੀਟੀਸ਼ੀਅਨ ਬਣਨਗੇ ਫਿਰ ਲੋਟੂਆਂ ਨੂੰ ਕੌਣ ਪੁੱਛੂਗਾ? ਫਿਰ ਲੁੱਟਣ ਵਾਲਿਆਂ ਨੂੰ ਕੌਣ ਪੁੱਛੂਗਾ? ਸੋ ਸਮਾਂ ਨਹੀਂ ਲੈਣਾ ਕਿਉਂਕਿ ਰਹਿਰਾਸ ਸਾਹਿਬ ਜੀ ਦਾ ਵੀ, ਮੇਰੇ ਕੋਲ ਸ਼ਬਦ ਨਹੀਂ ਹੈ ਜਿਹਦੇ ਨਾਲ ਮੈਂ ਆਪ ਸਾਰੀ ਸੰਗਤ ਦਾ ਧੰਨਵਾਦ ਕਰਾਂ ਕਿ ਆਪ ਨੇ ਮੈਨੂੰ ਸਨਮਾਨ ਦੇ ਕਾਬਿਲ ਸਮਝਿਆ। ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਹੈ ਕਿ ਕੁਝ ਮਾਨ ਕਰਨ ਦਾ ਯਤਨ ਕੀਤਾ, ਮਾਨ ਕਰ ਸਕਦਾ ਹੈ ਜੇ ਅਕਾਲ ਪੁਰਖ ਨਾ ਚਾਹੇ। ਮੈਂ ਪਰਸੋਂ ਵੀ ਇੱਕ ਗੱਲ ਕਹੀ ਸੀ, ਜਿੰਨਾ ਮਰਜ਼ੀ ਕੋਈ ਚਿੱਕੜ ਸਿੱਟ ਦੇ, ਜੇ ਪਰਮੇਸ਼ਵਰ ਵੱਲ ਹੈ ਨਾ, ਤੇ ਉਹਦੀ ਰਹਿਮਤ ਦੀ ਵਰਖਾ ਜਿਹੜੀ ਹੈ ਉਹ ਇੱਕ ਛਿਨ ਦੇ ਵਿੱਚ ਉਸ ਚਿੱਕੜ ਨੂੰ ਧੋ ਸੁੱਟਦੀ ਹੈ। ਔਰ ਮੈਨੂੰ ਕਿਸੇ ਅਦਾਲਤ ਤੋਂ ਨਾ ਕਿਸੇ ਅਦਾਲਤ ਤੇ ਰੱਖਣਾ ਹੈ, ਮੈਨੂੰ ਅਕਾਲ ਪੁਰਖ ਦੀ ਅਦਾਲਤ ਤੇ ਭਰੋਸਾ ਹੈ। ਸੱਚ ਜਾਣਿਓ, ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਕਹਿਣਾ ਕਿ ਅਕਾਲ ਪੁਰਖ ਇਨਸਾਫ ਜ਼ਰੂਰ ਕਰੂਗਾ। ਮੈਂ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਪ੍ਰੈਸ ਆਈ ਹੈ, ਪ੍ਰੈਸ ਦਾ ਵੀ ਬਹੁਤ ਬਹੁਤ ਧੰਨਵਾਦ, ਇੰਨੇ ਸ਼ਬਦ ਪ੍ਰਵਾਨ ਕਰਨੇ।